ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ਼ਲੋਕ ਮਹਿਲਾ ਪਹਿਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਸੌ ਉਨਾਸੀ ਅੰਗ ਤੇ ਸੁਸ਼ੋਭਿਤ ਇਹ ਸ਼ਬਦ Vaid Bulaya Vaidegi Pakad Dhandole Banh, ਭੋਲਾ ਵੈਦ ਨਾ ਜਾਣਈ ਕਰ ਕਲੇਜੇ ਮਾਹ। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਚੌਥੇ ਕਾਲੇ ਨੂੰ ਸਾ ਮੰਨ ਕੇ ਕਿਹੜੇ ਕਿਹੜੇ ਸੁਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। Vaid Bulaya Vaidegi Pakad Dhandole Banh, Vaid Bulaya Vaidegi Pakad Dhandole Banh, ਭੋਲਾ ਵੈਦ ਨ ਜਾਣਹੀ ਕਰਕ ਕਲੇਜੇ ਮਾਹੇ, ਭੋਲਾ ਵੈਦ ਨ ਜਾਣਹੀ ਕਰਕ ਕਲੇਜੇ ਮਾਹੇ। Vaid Bulaya Vaidegi Pakad Dhandole Banh, Vaid Bulaya Vaidegi Pakad Dhandole Banh. ਵੈਦਾ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ, ਵੈਦਾ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ, ਐਸਾ ਦਾਰੂ ਲੋੜ ਲੋ ਜਿਤ ਵੰਜੈ ਰੋਗਾ ਖਾਣ, ਭੋਲਾ ਵੈਦ ਅਜਾਣਹੀ ਕਰਕ ਕਲੇਜੇ ਮਾਹੇ। ਭੋਲਾ ਵੈਦ ਅਜਾਣਹੀ ਕਰਕ ਕਲੇਜੇ ਮਾਹੇ। Vaid Bulaya Vaidegi Pakad Dhandole Banh। Vaid Bulaya Vaidegi Pakad Dhandole Banh, Pakad Dhandole Banh, Pakad Dhandole Banh। ਤੇ ਇਸ ਤਰੀਕੇ ਨਾਲ ਇਸ ਸ਼ਬਦ ਦਾ ਅਗਲਾ ਅੰਤਰਾ ਵੀ ਗਾਇਨ ਹੋਣਾ ਹੈ। ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਤੇ Vaid Bulaya Vaid Bulaya Vaidegi, Vaid Bulaya Vaidegi, ਗਾ ਰੇ ਰੇ ਸਾ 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 ਰੇ ਨੀ ਨੀ ਸਾ ਰੇ ਸਾ ਰੇ। Vaid Bulaya Vaidegi, ਗਾ ਰੇ ਸਾ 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 ਰੇ ਨੀ ਨੀ ਸਾ ਰੇ ਸਾ ਰੇ। Pakad Dhandole Banh, ਰੇ ਮਾ ਮਾ ਪ ਗਾ ਰੇ ਰੇ ਸਾ ਸਾ, ਰੇ ਮਾ ਮਾ ਪ ਗਾ ਰੇ ਰੇ ਸਾ ਸਾ। ਤੇ ਇਸ ਤਰੀਕੇ ਨਾਲ ਸਥਾਈ ਦੀ ਦੂਸਰੀ ਪੰਕਤੀ ਪੋਲਾ, ਇੱਥੇ ਸ਼ੁੱਧ ਗਾ ਹੈ, ਪਹਿਲਾਂ ਕੋਮਲ ਗਾ ਲਿਆ ਆਪਾਂ। ਪੋਲਾ ਵੈਦ ਨਾ ਜਾਣਹੀ, ਪੋਲਾ ਵੈਦ ਨਾ ਗਾ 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 ਰੇ ਗਾ ਜ਼ਾ ਜ਼ਾ, ਪੋਲਾ ਵੈਦ ਨਾ ਗਾ ਗਾ ਰੇ ਗਾ ਸਾ ਸਾ ਰੇ ਗਾ ਮਾ ਗਾ ਮਾ ਜਾਣਹੀ ਪੋਲਾ ਵੈਦ ਨਾ ਜਾਣਈ ਕਰਖ ਕਲੇਜੇ ਰੇ ਮਾ ਮ ਪਾ ਨੀ ਧਾ ਪਾ ਮਾਹੇ ਗਾ ਰੇ ਰੇ ਸਾ ਸਾ ਪੋਲਾ ਪੋਲਾ ਵੈਦ ਨਾ ਜਾਣਹੀ ਕਰਖ ਕਲੇਜੇ ਮਾਹੇ। ਇਸ ਤੋਂ ਬਾਅਦ ਵੈਦ ਬੁਲ ਵੈਦਗੀ ਪਕੜ ਢੰਡੋਲੇ ਬਾਂਹ। ਤੇ ਇਸ ਤੋਂ ਬਾਅਦ ਅੰਤਰਾ ਆਪਾਂ ਦੇਖਦੇ ਹਾਂ। ਵੈਦਾ ਵੈਦ ਸੋ ਵੈਦ ਤੂੰ, ਵੈਦਾ ਵੈਦ ਸੋ ਵੈਦ ਤੂੰ, ਸਾ ਸਾ ਨੀ ਧਾ ਪ ਪ ਪ ਧ ਮ ਪ ਪ ਧ। ਪਹਿਲਾ ਰੋਗ ਪਛਾਣ, ਧਾ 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 ਸਾ ਨੀ ਧਾ ਧਾ ਪ ਪ। ਇਸ ਤੋਂ ਬਾਅਦ ਸੇਮ ਇਸੇ ਟਿਊਨ ਤੇ ਐਸਾ ਦਾਰੂ ਲੋੜ ਲੋ, ਐਸਾ ਦਾਰੂ ਲੋੜ ਲੋ, ਜਿਤ ਵੰਜੈ ਰੋਗਾ ਕਾਣ। ਤੇ ਇਸ ਤੋਂ ਬਾਅਦ ਨਾਲ ਹੀ ਸਥਾਈ ਦੀ ਦੂਸਰੀ ਪੰਕਤੀ ਆਪਾਂ ਇੱਥੇ ਜੋੜਨੀ ਹੈ। ਪੋਲਾ ਵੈਦ ਨਾ ਜਾਣਹੀ ਕਰਖ ਕਲੇਜੇ ਮਾਹੇ, ਪੋਲਾ ਨਾ ਜਾਣਹੀ ਕਰਕ ਕਲੇਜੇ ਮਾਹੇ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।